ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾ ਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ, ਇਹਦੇ ਨੇੜੇ ਧਨੌਲਾ ਮੰਡੀ ਰਹਿ ਜਾਂਦੀ ਹੈ। ਬਾਈ ਪ੍ਰਦੀਪ ਕੋਲੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਤੇ ਹਮੇਸ਼ਾ ਦੀ ਤਰ੍ਹਾਂ ਇੱਥੇ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਹੈ। ਵੀਡੀਓ ਜਿਹੜੀ ਆ ਉਹ ਜ਼ਿਆਦਾਤਰ ਗਾਵਾਂ ਦੀ ਬਣਾਈ ਦੀ ਹੈ, ਕਿਉਂਕਿ ਮੱਝ ਦਾ ਗਾਹਕ ਵੈਸੇ ਵੀ ਬਾਈ ਕੋਲ ਬਹੁਤ ਆ ਰਿਹਾ। ਗਾਵਾਂ ਵੀ ਹਰ ਰੋਜ਼ ਵਿਕਦੀਆਂ, ਪਰ ਜਿਹੜਾ ਜ਼ਿਆਦਾਤਰ ਅਸੀਂ ਵੀਡੀਓ ਜਿਹੜੀ ਉਹ ਗਾਵਾਂ ਦੀ ਤੁਹਾਨੂੰ ਦਿਖਾ ਰਹੇ ਹਾਂ। ਸੋਹਣੀਆਂ ਸੋਹਣੀਆਂ ਝੋਟੀਆਂ ਅੱਜ ਇੱਥੇ ਵਿਕਰੀ ਵਾਲੀਆਂ ਮੌਜੂਦ ਆ। ਜਿਵੇਂ ਸਾਹਮਣੇ ਤੁਸੀਂ ਇੱਕ ਪਹਿਲਣ ਝੋਟੀ, ਬੜਾ ਸੋਹਣਾ ਥਣ ਤੇ ਹਵਾਨਾ, ਇਹ ਦੇਖੋ। ਕੁਛ ਹੋਰ ਵੀ ਮੱਝਾਂ ਹੈ, ਪਰ ਅੱਜ ਆਪਾਂ ਮੇਨ ਵੀਡੀਓ ਜਿਹੜੀ ਬਣੂਗੀ ਆਪਣੇ ਕੋਲ ਉਹ ਆਪਾਂ ਗਾਵਾਂ ਦੀ ਬਣਾਵਾਂਗੇ। ਸੋ ਪਸ਼ੂ ਤੁਸੀਂ ਆਪਦੀ ਸਮਝ ਨਾਲ ਤੇ ਆਪਦੀ ਪਸੰਦ ਦਾ ਖਰੀਦੋ, ਪਰ ਮੈਨੂੰ ਬਹੁਤ ਸੋਹਣੀ ਝੋਟੀ ਲੱਗੀ ਤੇ ਸੋਚਿਆ ਤੁਹਾਨੂੰ ਸ਼ੁਰੂਆਤ ਇਸੇ ਤੋਂ ਹੀ ਕਰ ਲੈਨੇ ਅੱਜ। ਤੁਹਾਨੂੰ ਪਹਿਲਾਂ ਆਪਾਂ ਝੋਟੀ ਦੀ ਡਿਟੇਲ ਲੈ ਦਿੰਦੇ ਆ। ਪ੍ਰਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਮੱਝਾਂ ਟੋਟਲ ਕਿੰਨੀਆਂ ਹੈ?
ਮੱਝਾਂ ਬਾਈ ਆਪਣੇ ਕੋਲੇ 9 ਨੇ ਤੇ ਇੱਕ ਹੋਰ ਵੀ ਬਾਈ ਆਪਣਾ ਉਧਰ ਨਾ ਉਧਰ ਸ਼ੈੱਡ ਨਵਾਂ ਬਣਾਇਆ ਕਰਕੇ ਤੋਕੜਾਂ ਝੋਟੀਆਂ ਵੀ ਨੇ 12 13।
ਠੀਕ ਹੈ। ਹੂੰ
ਕਈ ਵਾਰ ਕੋਈ ਵੀਰ, ਹਾਂ, ਸਾਰੇ ਤਰ੍ਹਾਂ ਦੇ ਜਾਨਵਰ ਖੜੇ ਨੇ ਆਪਣੇ ਕੋਲੇ।
12 13 ਤੋਕੜ ਝੋਟੀਆਂ ਹੈ। ਠੀਕ ਹੈ।
ਤੇ ਪਹਿਲਾ ਸੂਆ, ਦੂਜਾ ਸੂਆ, ਤੀਜਾ ਸੂਆ ਵੀ ਇੱਕ ਮੱਝ ਹੈਗੀ ਆ।
ਹੂੰ
ਕਈ ਵਾਰ ਕੋਈ ਭਰਾ ਹੁੰਦਾਗਾ, ਜਿੱਦਾਂ ਮੈਂ ਚ ਮਾੜੀ ਨਿਗਾਹ ਮਰਵਾ ਦਿਓ ਵੀ ਕਈ ਵਾਰ ਕੋਈ ਭਰਾ ਹੁੰਦਾ ਵੀ ਦੁੱਧ ਦਾ ਚਾਹਵਾਨ ਹੁੰਦਾ ਵੀ 20 ਕਿਲੋ ਚੋਣਾ, ਇਸ ਟਾਈਮ 17 ਕਿਲੋ ਦੁੱਧ ਤਿਆਰ ਆ।
ਹੂੰ ਠੀਕ ਹੈ।
ਤੇ ਜਿੱਦਾਂ ਵੀਰੇ ਇਹ ਝੋਟੀ ਆ ਗਈ, ਚੌਗੀ ਆ ਬਾਈ ਦੰਦਾਂ ਦੀ ਓਰੀਜਨਲ ਤੇ ਹੈਗੀ, ਪਰ ਵੀ ਜਾਤ ਕੁਆਲਿਟੀ ਜਿਵੇਂ ਅੱਗੇ ਕਿਸੇ ਨੇ ਬੱਚੇ ਲੈਣੇ ਨੇ, ਪਹਿਲਾ ਸੂਆਗਾ, ਕੋਈ ਬਾਈ ਔਲ ਨਹੀਂ, ਕੁਛ ਨਹੀਂ, ਕੋਈ ਇਹਦੇ ਛਾਤੀ ਨਹੀਂ ਦੇਖ।
ਹੂੰ ਹੂੰ ਠੀਕ ਹੈ। ਤਾਂ ਦੋਸਤੋ ਦੇਖੋ ਬੰਤਰ ਦੇਖੋ ਝੋਟੀ
1% ਵੀ ਜਿਵੇਂ ਅੱਗੇ ਇੱਕ ਚੀਜ਼ ਹੈਗੀ ਆ, ਉਹ ਪਹਿਲਾਂ ਦੱਸ ਦਾਂਗਾ, ਆਪਣੀ ਆਦਤ ਆਪਾਂ ਵੀਡੀਓ ਦੱਸਣਾ, ਇਹਦੇ ਨਿੱਕਾ ਜਿਹਾ ਫੁੱਲ ਜ਼ਰੂਰ ਆ, ਉਹ ਬਾਈਆਂ ਦਾ ਢਕਿਆ ਹੋਇਆ ਸੀ ਬਾਂਗਰੂਆਂ ਦਾ, ਪਰ ਆਪਾਂ ਦੱਸ ਕੇ ਦੇਵਾਂ।
ਮੱਥੇ 'ਚ ਅੱਛਾ, ਠੀਕ ਹੈ।
ਹਾਂ, ਇਹਨੂੰ ਬਾਈ ਮੰਨ ਕੇ ਵੀ ਹਫ਼ਤਾ ਕੁ ਹੋ ਗਿਆ।
ਪ੍ਰਦੀਪ, ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ? ਠੀਕ ਹੈ। ਦੁੱਧ ਕਿੰਨਾ ਹੋਊਗਾ?
ਹਾਂ, ਦੁੱਧ ਬਾਈ ਹੁਣ ਜਿਹੜਾ ਚੋਣ ਵਾਲਾ ਦੁੱਧ ਆ 12-13 ਕਿਲੋ ਜਮਾ ਤਿਆਰ ਆ। ਦੋ ਥਣ ਕੱਟੀ ਨੂੰ ਛੱਡ ਦਿੰਦੇ ਆ, ਕੱਟੀ ਇਹਦੇ ਮਗਰ।
ਠੀਕ ਹੈ।
ਤੇ ਬਾਕੀ ਹੋਰ ਆ ਬਾਈ ਦੁੱਧ ਦੇਊਗੀ ਕੱਟੀ 17-18 ਕਿਲੋ। ਬਾਕੀ ਆਹ ਲੇਵਾ ਨਹੀਂ ਬਾਈ ਲੱਗਦਾ ਜਾਨਵਰ ਦੇ,
ਸੋ ਦੇਖਿਓ ਦੋਸਤੋ ਬਣਤਰ ਝੋਟੀ ਦੀ। ਮੱਝਾਂ ਇੱਕ ਦੋ ਹੀ ਦਿਖਾਉਣੀਆਂ ਦੋਸਤੋ, ਬਾਕੀ ਮੱਝਾਂ ਹੈਗੀਆਂ ਮੌਜੂਦ ਆ, ਤੁਸੀਂ ਚੋ ਕੇ ਲੈ ਸਕਦੇ ਹੋ ਸੂਈਆਂ ਸਵਾਈਆਂ ਬਹੁਤ ਨੇ।
ਤਸੱਲੀ ਕਰਕੇ ਲੈ ਜਾ ਬਾਈ, ਸਾਰਾ ਮਾਲ ਸੂਇਆ ਹੋਇਆਗਾ।
ਠੀਕ ਹੈ।
15 14 15 ਤਿਆਰ ਦੁੱਧ ਵਾਲੇ ਜਾਨਵਰ ਵੀ ਨੇ।
ਹੂੰ
ਐਦਾਂ ਬਾਈ ਜਗਜੀਤ ਦੇਖ ਲੈ ਟਾਈਮ ਕਿਹੜਾ ਹੋਇਆਗਾ, ਐਦਾਂ ਲੱਗਦੀ ਆ ਵੀ ਜਿਵੇਂ ਬਾਜ਼ਾਰ ਛੱਡੀ ਹੁੰਦੀ ਆ।
ਹੂੰ
ਜੇ ਆਮ ਆਪਾਂ ਇਹਨੂੰ ਪਸਮਾ ਦਈਏ ਵੀਰ ਕਹੂ ਨਾ ਕੋਈ ਇਹ ਕਹੂਗਾ ਵੀ ਕਿਉਂਕਿ ਹਲੇ 3:20 ਹੋਏ ਨੇ।
ਸਹੀ ਹੈ।
ਜਿਹੜੀ ਇਹਦੀ ਲੇਵੇ ਦੀ ਕੁਆਲਿਟੀ ਆ, ਗੁੱਠਾਂ ਨੇ ਬਾਈ HF ਗਾਵਾਂ ਵਰਗੀਆਂ ਗੁੱਠਾਂ ਨੇ ਇਹਦੇ।
ਸੋ ਦੋਸਤੋ ਥਣ ਬਿਲਕੁਲ ਖਾਲੀ ਨਜ਼ਰ ਆਉਣਗੇ ਕਿਉਂਕਿ ਕੋਈ ਪਸਮਾ ਨਹੀਂ, ਮੈਂ ਨੇੜੇ ਤੋਂ ਦੇਖ ਰਿਹਾ ਇਹਨੂੰ। ਉਹ ਦੇਖੋ ਢਾਂਚਾ, ਸ਼ੌਂਕ ਹੈ ਹੀ ਇਹਦੇ ਸਰੋਂ ਦਾ ਤੇਲ। ਮੈਂ ਬਾਈ ਨੂੰ ਕਿਹਾ ਵੀ ਲਾ ਕੇ ਆਪਾਂ ਇੱਕ ਮੱਝ ਦਿਖਾ ਦਈਏ। ਵੈਸੇ ਆਉਣ ਵਾਲੇ ਟਾਈਮ 'ਚ ਤੁਹਾਨੂੰ ਇੱਕ ਮੱਝਾਂ ਦੀ ਵੀਡੀਓ, ਇੱਕ ਗਾਵਾਂ ਦੀ ਰੂਟੀਨ 'ਚ ਹੀ ਦਿਖਾਇਆ ਕਰਾਂਗੇ।
ਇਹ ਬਾਈ ਜਿਵੇਂ ਝੋਟੀ ਆ ਕੋਈ ਵੀ ਵੀਰ ਲੈਂਦਾਗਾ, 2-4 ਸੂਏ ਇਹ ਬੜਾ ਵਧੀਆ ਟੌਪ ਦੀ ਜਾਨਵਰ ਆ, ਬੱਚੇ ਅੱਗੇ ਟੌਪ ਦੇ ਬੱਚੇ ਦੇਣ ਵਾਲੀ ਝੋਟੀ ਆ।
ਹੂੰ ਹੂੰ
ਜਿਵੇਂ ਕੱਲੀ ਕਹਿਰੀ ਕਿਸੇ ਵੀਰ ਨੇ ਰੱਖਣੀ ਆ, ਮੁੱਲ ਇਹਦਾ ਆਪਾਂ ਬਾਈ ਦੱਸ ਦਿੰਦੇ ਆ, ਕਿਉਂ ਵਿੱਚ ਭਰਾ ਚਲੋ ਜਿਹਨੇ ਜਿੱਡਾ ਕੁ ਬਜਟ ਲਾਉਣਾ ਹੁੰਦਾ।
ਹੂੰ
ਇਹ 2,05,000 ਦੀ ਝੋਟੀ ਬਾਈ ਆਪਾਂ ਦੇਵਾਂਗੇ।
ਠੀਕ ਹੈ। 2 ਲੱਖ ਤੇ 5,000।
ਕਈ ਵਾਰ ਵੀਰ ਚਲੋ ਆਪਾਂ ਵੀਡੀਓ 'ਚ ਦੱਸਦੇ, ਬਾਕੀ ਇੱਕ 30-35 ਵਾਲੇ ਬਜਟ ਦੇ ਜਾਨਵਰ ਵੀ ਖੜੇ ਨੇ।
ਠੀਕ ਹੈ।
ਇਹ ਕੁਛ ਮੱਝਾਂ ਹੋਰ ਹੈਗੀਆਂ ਦੋਸਤੋ, ਆਪਾਂ ਇੱਕ ਹੋਰ ਜਿਹੜੀ ਮੱਝ ਦੀ ਡਿਟੇਲ ਥੋੜੀ ਪੁੱਛ ਲਾਂਗੇ। ਇਹਦਾ ਵੀ ਥਣ ਹਵਾਨਾ ਮੈਨੂੰ ਕਾਫੀ ਸੋਹਣੇ ਥਣ ਲੱਗਦੇ ਆ।
ਇਹ ਬਾਈ ਕੱਲ ਸੂਈ ਆ, ਇਹਨੇ ਵੀ ਕੱਟੀ ਦਿੱਤੀ ਆ ਤੇ ਇਹਦਾ ਦੁੱਧ 15 ਕਿਲੋ ਪਲੂਣ ਦਾ ਦਿੱਤਾ ਹੋਇਆ।
ਠੀਕ ਹੈ।
ਇਹ 1.35 ਦੀ ਦੇ ਦਾਂਗੇ।
ਠੀਕ ਹੈ, 1.35 ਦੀ, ਬੜਾ ਸੋਹਣਾ ਥਣ ਤੇ ਹਵਾਨਾ ਤੇ ਕੱਟੀ ਨਾਲ ਸਾਹਮਣੇ।
ਅੱਗੇ ਬਾਈ ਇਹ ਕਰਮ ਵਾਲੀ ਇੱਕ ਦੋ ਦਿਨ ਹੀ ਲਊਗੀ, ਬਹੁਤ ਤਿਆਰ ਬਹੁਤ ਸੋਹਣੀ ਹੋਈ ਆ, ਬਹੁਤ ਵਧੀਆ ਝੋਟੀ ਆ।
ਹੂੰ ਹੂੰ
ਦੇਖ ਜਿਵੇਂ ਐ ਮੰਨ ਲਾ ਵੀ ਇੱਕ ਤਰ੍ਹਾਂ ਦੀ ਗਾਂ ਹੀ ਆ।
ਠੀਕ ਹੈ,
ਦੇਖ ਕਰਮ ਵਾਲੀ ਨੂੰ ਕੋਈ ਮਤਲਬ ਹੀ ਨਹੀਂ ਹੈਗਾ ਵੀ ਇਹ ਜਿਵੇਂ ਹੁਣ ਗੱਭਣਾ ਵੀ ਆਪਾਂ ਹੱਥ ਮੱਝਾਂ ਲਾਉਣ ਨਹੀਂ ਦਿੰਦੇ ਆਪਣੇ ਵਾਲੀਆਂ।
ਸਹੀ ਹੈ। ਹੂੰ
ਇਹ ਝੋਟੀ ਬਾਈ ਆਪਾਂ 1.55 ਦੀ ਦੇ ਦਾਂਗੇ।
ਠੀਕ ਹੈ। ਪ੍ਰਦੀਪ, ਮੱਝਾਂ ਤੋਂ ਇਲਾਵਾ ਗਾਵਾਂ ਟੋਟਲ ਕਿੰਨੇ ਨਾਗ ਹੈ?
ਗਾਵਾਂ ਆਪਣੇ ਕੋਲੇ ਬਾਈ 21 ਨੇ, ਇਹਦੇ ਵਿੱਚ ਜਰਸੀਆਂ ਨੇ 4-5, ਬਾਕੀ HF ਜਿੰਨੀਆਂ ਅੰਦਰ ਗਾਵਾਂ ਨੇ ਇਹ ਸਾਰੀਆਂ ਸੂਈਆਂ ਹੋਈਆਂ ਨੇ।
21 ਨਾਗ ਹੈਗੇ। ਹੂੰ ਠੀਕ ਹੈ,
ਇੱਕ ਆਪਾਂ ਮੋਟੀ ਜੀਆਂ ਵਿੱਚ ਇਹਨਾਂ 'ਚ ਕੁਝ ਕੁ ਗਾਵਾਂ ਦਿਖਾ ਦਾਂਗੇ, ਬਾਕੀ ਬਾਈ ਇੱਕ ਡਿਟੇਲ ਹੀ ਹੁੰਦੀ ਆ ਵੀਡੀਓ ਦੀ।
ਸਹੀ ਹੈ।
ਜਿਵੇਂ ਪਹਿਲੇ ਨੰਬਰ ਤੇ ਆ ਬਾਈ, ਦੁੱਧ ਬੋਲੇ ਚੋਂ ਖਾਲੀ ਆ, ਪਰਸੋਂ ਸੂਈ ਆ ਇਹ, ਥਣ ਚੱਡੇ ਦੀ ਸਾਫ ਆ।
ਪਹਿਲੇ ਨੰਬਰ। ਹੂੰ ਠੀਕ ਹੈ, ਠੀਕ ਹੈ,
ਇਹ ਬੱਚੀ ਬਾਈ ਆਪਾਂ ਲੈਣ ਦੇਣ ਵਾਲਾ ਰੇਟ ਹੈਗਾ ਜਿਹੜਾ ਇਹਦਾ 95,000 ਰੁਪਈਆ।
ਠੀਕ ਹੈ, 95,000 ਦੀ ਤੁਸੀਂ ਚੰਗਾ ਥਾਣਾ।
ਤੇ ਹਾਂ ਬਾਈ ਅੱਗੇ ਜਿਵੇਂ ਇਹ ਆ ਗਈ ਬਾਈ, ਇਹ ਰਾਤ ਸੂਈ ਆ, ਇਹਨੇ ਵੱਛੀ ਨੂੰ ਜਨਮ ਦਿੱਤਾਗਾ, ਬਹੁਤ ਟੌਪ ਦੀ ਵੱਛੀ ਇਹਦੇ ਪਿੱਛੇ।
ਹੂੰ ਠੀਕ ਹੈ,
ਇਹ ਆਪਾਂ 1,10,000 ਦੀ ਵੈੜ ਦੇ ਦਾਂਗੇ ਬਾਈ। ਆਪਾਂ ਨੂੰ ਜਿਹੜਾ ਮਾਲਕਾਂ ਨੇ ਰਿਕਾਰਡ ਦੱਸਿਆਗਾ ਉਹ ਦੱਸਿਆ ਇਹਦਾ 26-27 ਕਿਲੋ ਦਾ।
ਠੀਕ ਹੈ, ਠੀਕ ਹੈ।
ਹਾਂ ਵੱਛੀ ਬਹੁਤ ਟੌਪ ਦੀ ਦਿੱਤੀ ਇਹਨੇ, ਜੇਰ ਵਗੈਰਾ ਡਾਨਾ ਜਮਾ ਟੌਪ ਦਾ ਬੱਚਾ ਹੀ ਦਿੱਤਾ।
ਸੋ ਦੋਸਤੋ ਨਾਲ ਹੂੰ ਬਹੁਤ ਸੋਹਣੀ ਵੱਛੀ ਹੈ ਦੋਸਤੋ। ਇਹ ਤੋਂ ਅੱਗੇ ਜਿਹੜੀ
ਅੱਗੇ ਜਿਹੜੀ ਬਾਈ ਇਹ ਪਹਿਲਾ ਸੂਆ ਸੂਈ ਹੈ ਵੱਛੀ, ਦੁੱਧ ਇਹ ਵੀ 25 ਕਿਲੋ ਦੇ ਦੂ, ਇਹਦਾ ਰੇਟ ਵੀ ਬਾਈ 95,000।
ਹੂੰ
ਕਹਿਣ ਦਾ ਮਤਲਬ ਬਾਈ ਹਰ ਤਰ੍ਹਾਂ ਦੇ ਬਜਟ ਦੇ ਜਾਨਵਰ ਖੜੇ ਆ, ਜਿੱਦਾਂ ਦਾ ਵੀ ਵੀਰ ਕੋਈ ਚੁਆਇਸ ਕਰੂਗਾ।
ਠੀਕ ਹੈ, ਠੀਕ ਹੈ।
ਥਣ ਗੁੱਲੇ ਵਾਲੀਆਂ ਗਾਵਾਂ ਨੇ ਸਾਰੀਆਂ।
ਹੂੰ
ਅੱਗੇ ਆ ਗਈ ਬਾਈ ਤਾਜੀ ਸੂਈ ਆ ਪਰਸੋਂ, ਇਹਨੇ ਵੀ ਵੱਛੀ ਦਿੱਤੀ ਆ, ਦੁੱਧ 30 ਤੋਂ ਬਾਹਰ ਜਮਾ ਜੈਨੂਅਨ ਜਿਹਾ ਦੇ ਦੂਗੀ।
ਠੀਕ ਹੈ। ਕੀ ਰੇਟ?
ਇਹਦਾ ਰੇਟ ਰਹਿਣਾ ਬਾਈ 1.35।
ਠੀਕ ਹੈ,
ਅੱਗੇ ਬੈਠ ਬਾਈ ਸੇਲ ਕਰ ਰੱਖੀ ਆਪਾਂ।
ਠੀਕ ਹੈ।
ਤੇ ਅੱਗੇ ਵੱਛੀ ਆ ਗਈ, ਇਹ ਹਲੇ ਮੰਨ ਲਾ ਕਰਮ ਵਾਲੀ ਹੁਣ ਸਟਾਰਟ ਹੀ ਹੋਈ ਆ ਬੋਲੇ ਚੋਂ ਨਿਕਲ ਕੇ, ਮੰਨ ਕੇ ਵੀ ਬਣਨੀ ਸਟਾਰਟ ਹੋਈ ਆ ਥੱਲੋਂ।
ਹੂੰ ਹੂੰ ਠੀਕ ਹੈ,
ਇਹ ਵੱਛੀ ਦੇ ਦਾਂਗੇ 1.15 ਦੀ ਬਾਈ ਜਗਜੀਤ, ਪਹਿਲਾ ਸੂਆ।
ਠੀਕ ਹੈ, ਠੀਕ ਹੈ।
ਅੱਗੇ ਪਲੂਣ ਫੇਰ ਆ ਗਈ ਬਾਈ, ਰੀਜਨਲ ਦੋਂਦੀ ਆ ਤੇ ਇਹ ਬੋਲੇ ਚੋਂ ਅੱਜ ਖਾਲੀ ਕੀਤੀ ਆ ਸਵੇਰੇ, ਤੇ ਦੁੱਧ ਵੱਛੀ 25 ਕਿਲੋ ਜਮਾ ਨਾਰਮਲ ਪਾ ਦੂ।
ਹੂੰ ਹੂੰ
ਰੇਟ ਇਹਦਾ ਰਹਿਣਾ ਬਾਈ ਲੈਣ ਵਾਲਾ 97,000।
ਠੀਕ ਹੈ।
ਅੱਗੇ ਬਾਈ ਫੇਰ ਪਹਿਲਾ ਸੂਆ ਆ ਗਈ, ਜਿਆਦੇ ਪਹਿਲਣ ਹੀ ਵੱਛੀਆਂ ਨੇ ਆਪਣੇ ਕੋਲੇ।
ਹੂੰ
ਉਰੇ ਆਈ ਹੌਲੀ ਹੌਲੀ।
ਪ੍ਰਦੀਪ, ਕੀ ਰੇਟ ਰਹਿਣਾ ਬਾਈ ਇਹਦਾ?
ਇਹ ਵੱਛੀ ਬਾਈ ਜਗਜੀਤ ਆਪਾਂ 1,20,000 ਦੀ ਦੇ ਦਾਂਗੇ, ਬਹੁਤ ਟੌਪ ਦੀ ਵੱਛੀ ਆ, ਪਹਿਲਾ ਸੂਆ।
ਠੀਕ ਹੈ। ਇਹ ਸੂਈ ਕਿੱਦੇ ਲਿਆ ਵੀਰੇ ਵਾਪਸ?
ਮੋੜਦਾ ਕੱਲ ਸੂਈ ਆ ਬਾਈ।
ਕੱਲ ਹੀ ਸੂਈ ਹੈ ਦੋਸਤੋ, ਅਜੇ ਪੁੜੇ ਵੀ ਨਵੇਂ। ਲਿਆ ਵੀਰੇ ਵਾਪਸ।
ਬਾਕੀ ਬਾਈ ਸਾਰੇ ਤਰ੍ਹਾਂ ਦੇ ਰੇਟ ਹੈਗੇ ਨੇ, ਜਿਹੜਾ ਵੀ ਭਰਾ ਦੇਖੋ ਵੀਡੀਓ ਇੱਕ ਇਨਫੋਰਮੇਸ਼ਨ ਦੇਣੀ ਹੁੰਦੀ ਆ ਵੀ ਜਾਨਵਰ ਨਵੇਂ ਆ ਗਏ ਤੇ ਹਰ ਤਰ੍ਹਾਂ ਦੀ ਗਾਂ ਬਾਈ ਖੜੀ ਆ, ਜਿੱਦਾਂ ਦਾ ਵੀ ਵੀਰ ਨੇ ਕਿਸੇ ਨੇ ਰੇਟ ਲਾਉਣਾ ਉਦਾਂ।
ਹੂੰ
ਹੁਣ ਵੱਛੀ ਆ, ਇਹ ਵੀ ਟੌਪ ਕਲਾਸ ਹੀ ਆ।
ਹੂੰ
ਤੇ ਅੱਗੇ ਇਹਦੇ ਨਾਲ ਫੇਰ ਪਹਿਲਣ ਵੱਛੀ ਆ ਗਈ ਬਾਈ, ਇਹਦਾ ਰੇਟ ਰਹਿਣਾਗਾ ਬਾਈ ਜੀ 85,000 ਰੁਪਿਆ। ਹੁਣ 17-18 ਕਿਲੋ ਬੋਲੀ ਤੋਂ ਸਟਾਰਟ ਆ। ਅੱਗੇ ਬਾਈ ਇਹ ਆ ਗਈ ਜਰਸੀ ਦਾ ਕਰਾਸ, ਤੇ ਜਿਹੜਾ ਵੀ ਵੀਰ ਨੇ ਕਿਸੇ ਨੇ ਪਰਚੇਜ ਕਰਨੀ 90,000 ਰੁਪਏ ਦੀ ਆਪਾਂ ਇਹ ਗਊ ਦੇ ਦਾਂਗੇ ਬਾਈ।
ਹੂੰ ਠੀਕ ਹੈ।
ਤਾਜੀ ਸੂਈ ਆ ਕਰਮ ਵਾਲੀ, ਜੇਰ ਇਹਦੀ ਵੀ ਓਕੇ ਆ ਤੇ ਥਣ ਚੱਡੇ ਦੀ ਬਹੁਤ ਸਾਫ਼ ਆ।
ਹੂੰ ਠੀਕ ਹੈ। ਸੋ ਦੋਸਤੋ ਕੁਛ ਗਾਵਾਂ ਹੋਰ ਜਿਹੜੀਆਂ ਬਾਹਰ ਖੜੀਆਂ ਉਹ ਤੁਹਾਨੂੰ ਦਿਖਾਉਣੇ ਆ।
ਇਹ 90,000 ਦੀ ਦੇ ਦਾਂਗੇ।
ਬਾਹਰ ਜਿਹੜੀਆਂ ਗਾਵਾਂ ਦੋਸਤੋ, ਮੇਰੇ ਖਿਆਲ 'ਚ ਇਹ ਸਾਰੀਆਂ ਇੱਥੇ ਗੱਭਣ, ਪਹਿਲੇ ਨੰਬਰ ਵਾਲੀ ਤੋਂ ਡਿਟੇਲ।
ਸਾਰੀਆਂ ਗੱਭਣਾਂ ਨੇ ਬਾਈ ਟੋਟਲ। ਪਹਿਲੇ ਨੰਬਰ ਵਾਲੀ ਬੈੜ ਦਾ ਬਾਈ ਜੀ ਆਪਾਂ ਨੂੰ ਜਿਹੜਾ ਦੁੱਧ ਦੱਸਿਆ 30-32 ਕਿਲੋ ਦੱਸਿਆ ਮਾਲਕਾਂ ਨੇ, ਤੇ ਇਹਦੇ ਬੈੜ ਦਾ ਹਫਤਾ ਪਿਆ ਗਾ। ਇਹ ਬੈੜ ਬਾਈ ਆਪਾਂ ਲੈਣ ਦੇਣ ਵਾਲਾ ਮੁੱਲ ਹੀ ਕਰਾਂਗੇ, 1,05,000 ਦੀ ਦੇ ਦਾਂਗੇ।
ਠੀਕ ਹੈ।
ਅੱਗੇ ਬਾਈ ਜਿਹੜੀ ਬੈੜ ਆ ਗਈ, ਦੇਖਣ ਵਾਲਾ ਵੀਰ ਕੋਈ ਵੀ ਇਹਦਾ ਅੰਦਾਜ਼ਾ ਇਹ ਲਾਊਗਾ ਵੀ ਯਾਰ ਇਹ ਦੂਜੇ ਦਰਜੇ ਸੂਏ ਦੀ ਵੱਛੀ ਹੋਊ। ਓਰੀਜਨਲ ਦੋਂਦੀ ਆ, ਪੱਟੀ ਮੂੰਹ ਪਿਓਰ ਦੋ ਦੰਦ ਆ। ਪਹਿਲੇ ਸੂਏ ਵੀ ਐ ਉਮੀਦ ਆ ਬਾਈ 35 ਕਿਲੋ ਦੁੱਧ ਇਹ ਪਲੂਣ ਪਾ ਦੂਗੀ।
ਸੋ ਦੋਸਤੋ ਦੋ ਦੰਦ ਵੀਡੀਓ 'ਚ ਆਪਾਂ ਦੇਖ ਲੈਣੇ ਆ।
ਖੋਲ ਲਾ ਪੁੱਤ, ਮੂੰਹ ਖੋਲ ਲਾ ਸਮਾਰ ਕੇ।
ਕਨਫਰਮ। ਓਕੇ ਬਾਈ, ਓਕੇ।
ਕਨਫਰਮ ਦੋ ਦੰਦ ਆ ਬਾਈ। ਥਣ ਚੱਡੇ ਦੀ ਇਦਾਂ ਦੀ ਵੱਛੀ ਆ ਬਾਈ ਵੀ ਜਿੱਦਾਂ ਮੰਨ ਕੇ ਚੱਲ ਪਓ ਵੀ ਕਿਸੇ ਵੀਰ ਨੇ ਅੱਗੇ ਬਰੀਡ ਤੇ ਕੰਮ ਕਰਨਾ ਜਾਂ ਕਿਵੇਂ ਆ, ਪਹਿਲੇ ਸੂਏ 30 ਕਿਲੋ ਵਾਲਾ ਤਾਂ ਕੋਈ ਰੌਲਾ ਹੀ ਨਹੀਂ।
ਤੋਰੀ ਬਾਈ ਨੂੰ। ਪ੍ਰਦੀਪ, ਰੇਟ ਕੀ ਰਹਿਣਾ?
ਰੇਟ ਬਾਈ ਇਹਦਾ ਜਮਾਂ ਲੈਣ ਦੇਣ ਵਾਲਾ ਮੁੱਲ ਹੀ ਦੱਸਾਂਗੇ, 1,30,000 ਰੁਪਏ ਬਾਈ।
ਠੀਕ ਹੈ, ਲਿਆ ਬਾਈ ਵਾਪਸ। 1,30,000 ਚ ਇਹ ਵੈੜ ਮਿਲੂਗੀ, ਦੋ ਦੰਦ ਕਨਫਰਮ ਹੈ।
ਚੱਲ ਪੁੱਤ ਚੱਲ।
ਚੰਗਾ ਕੱਦ ਕਾਠ ਦੋਸਤੋ ਇਹਦਾ। ਇਹਦੀ ਕੀ ਡਿਟੇਲ ਹੈ ਬਾਈ?
ਅੱਗੇ ਜਰਸੀ ਆ ਗਈ ਬਾਈ, ਇਹ ਥੋੜਾ ਜਿਹਾ ਉਹ ਤੋਂ ਡਰਦੀ ਬਹੁਤ ਆ।
ਅੱਛਾ, ਚੱਲ ਫਿਰ ਰਹਿਣ ਹੀ ਦੇਈ, ਤੋਰ ਨੂੰ ਭੱਜੂਗੀ।
ਹਾਂ ਤੇ ਇਹ ਮੰਨ ਕੇ ਚੱਲ ਪਾ ਬਾਈ, ਇਹਦਾ ਦੁੱਧ 25-26 ਕਿਲੋ ਦਿੱਤਾ ਹੋਇਆ ਪਲੂਣ ਦਾ, ਦੂਜਾ ਸੂਆ ਵੱਛੀ ਆ ਇਹ।
ਠੀਕ ਹੈ।
ਤੇ ਇਹ ਜਿਹੜੀ ਵੱਛੀ ਆ ਬਾਈ ਆਪਾਂ ਲੈਣ ਦੇਣ ਵਾਲਾ ਮੁੱਲ ਹੀ ਕਰਾਂਗੇ 1,15,000 ਰੁਪਇਆ। ਪਰ ਰਹਿਣ ਦੇ ਕੋਈ ਨਾ ਪੁੱਤ, ਇਹਦੇ ਕਰਕੇ ਡਰਦੀ ਆ ਬਾਈ।
ਠੀਕ ਹੈ। ਡਰਦੀ ਵੀ ਦੋਸਤੋ ਤੁਹਾਨੂੰ ਦੱਸ ਦਿੰਦਾ ਵੀ ਇਸ ਬੋਤੀ ਤੋਂ ਇਹ ਡਰਦੀ ਹੈ। ਇਹਦੋਂ ਅੱਗੇ ਪ੍ਰਦੀਪ ਇਹਦੀ।
ਅੱਗੇ ਜਿਹੜੀ ਇਹ ਵੈੜ ਆ ਬਾਈ, ਇਹਦਾ ਦੁੱਧ ਮਾਲਕਾਂ ਨੇ ਆਪਾਂ ਨੂੰ ਦੱਸਿਆ ਕਾਫੀ ਆ, ਪਰ ਆਪਾਂ ਤਾਂ ਇਹ ਮੰਨ ਕੇ ਲਏ ਵੀ 25-26 ਕਿਲੋ ਦੁੱਧ ਇਹ ਦੇ ਦੂਗੀ। ਜਿਹੜਾ ਇਹਦੀ ਮਾਲਕਾਂ ਨੇ ਦੱਸਿਆ ਵੀ 33-34 ਕਿਲੋ ਦੁੱਧ ਅਸੀਂ ਚੋਇਆ ਇਹਦਾ, ਤੇ ਇਹਦਾ ਵਾਜਬ ਰੇਟ ਹੀ ਰਹਿਣਾ ਬਾਈ 97,000 ਰੁਪਇਆ।
ਠੀਕ ਹੈ। ਇਹਦੋਂ ਅੱਗੇ।
ਤੇ ਅੱਗੇ ਜਿਹੜੀ ਇਹ ਵੱਛੀ ਆ ਗਈ ਬਾਈ, ਇਹ ਵੀ ਐ ਮੰਨ ਲਓ ਵੀ ਹਲੇ ਹਫ਼ਤੇ ਕੁ ਦੀ ਕੱਚੀ ਆ, ਤੇ ਦੁੱਧ ਦੀ ਰਿਪੋਰਟ ਇਹਦੀ ਵੀ ਵਧੀਆ ਦਿੱਤੀ ਆ, 30 ਕਿਲੋ ਦੁੱਧ ਦੱਸਿਆ ਬਾਈਆਂ ਨੇ ਆਪਾਂ ਨੂੰ। ਇਹਦਾ ਮੁੱਲ ਬਾਈ ਲੈਣ ਦੇਣ 87,000 ਰੁਪਇਆ।
ਠੀਕ ਹੈ।
ਅੱਗੇ ਜਿਹੜੀ ਇਹ ਗਊ ਆ ਬਾਈ, ਸੂਆ ਇਹ ਤੀਜਾ ਸੂਗੀ, ਤੇ ਜਿਹੜੇ ਫਾਰਮ 'ਚ ਇਹ ਆਈ ਆ ਤਕਰੀਬਨ ਉਹ ਬਾਈ ਨੂੰ ਸਾਰੇ ਜਾਣਦੇ ਆ, ਇਹ ਕੋਟ ਧਰਮੂ ਤੋਂ ਆਈ ਆ ਬਾਈ, ਬਾਈ ਦਰਸ਼ਨ ਦੇ ਫਾਰਮ 'ਚੋਂ।
ਠੀਕ ਹੈ।
ਆਪਾਂ ਅੱਗੇ ਬਾਈ ਤੋਂ ਕਿਸੇ ਤੋਂ ਲਈ ਆ ਇਹ, ਤੇ ਦੁੱਧ ਦੀ ਜਿਹੜੀ ਰਿਪੋਰਟ ਆ ਬਈ ਉਹਨਾਂ ਨੇ 40 ਕਿਲੋ ਦੀ ਆਪਾਂ ਨੂੰ ਦੱਸੀ ਇਹਦੀ।
ਠੀਕ ਹੈ। ਟਾਈਮ ਕਿੰਨਾ ਬਾਕੀ?
ਤੇ ਟਾਈਮ ਬਾਈ ਹਲੇ ਇਹਦੇ 15 ਦਿਨ ਪਏ ਨੇ। ਇਹਦਾ ਰੇਟ ਜਿਹੜਾ ਅੱਜ ਵਾਲਾ ਰੇਟ ਇਹਦਾ 1,05,000 ਰੁਪਈਆ।
ਠੀਕ ਹੈ। ਠੀਕ ਹੈ।
ਅੱਗੇ ਜਿਹੜੀ ਆ ਗਈ ਜਿਵੇਂ ਬਾਈ, ਇਹਨੂੰ ਚਾਹੇ ਆਪਾਂ ਕਾਫੀ ਕ੍ਰਾਸ ਕਹਿ ਲਓ, ਚਾਹੇ ਮੰਨ ਕੇ HF cross ਕਹਿ ਲਈਏ, ਤੋਰੀ ਇਹਨੂੰ। ਇਹਦਾ ਰੇਟ ਬਾਈ 90,000 ਰੁਪਈਆ।
ਠੀਕ ਹੈ। 90,000 ਚ ਇਹ ਗਾਂ ਮਿਲੂਗੀ।
ਠੰਡੀ ਸੀਲ ਆ ਬਾਈ ਵਧੀਆ।
ਇਹ ਦਿਨ ਕਿੰਨੇ ਕੁ ਲੈ ਜੂ ਪ੍ਰਦੀਪ?
ਹਫਤਾ ਕੇ ਲਓ ਬਾਈ, ਸਾਰੀਆਂ ਹਫਤੇ ਹਫਤੇ ਦੀ ਕੱਚੀਆਂ ਨੇ ਬਸ।
ਲਿਆ ਬਾਈ। ਉਹ ਬਾਕੀ ਗਰਮੀ ਆ ਦੋਸਤੋ, ਇਹਨਾਂ ਨੇ ਬਹੁਤ ਛੇਤੀ ਦੁੱਧ ਭਰ ਕੇ ਹਵਾਨਿਆਂ ਦੇ ਵਿੱਚ ਕੋਈ ਬੱਚੇ ਨੂੰ ਜਨਮ ਦੇ ਦੇਣਾ ਹੁੰਦਾ।
ਵਧੀਆ ਵੱਛੀ ਆ ਕੱਦ ਵਾਲੀ ਬਾਈ। ਅੱਗੇ ਇਹ ਆ ਗਈ ਕਰਮ ਵਾਲੀ ਬਾਈ, ਇਹਦਾ ਦੁੱਧ ਦੱਸਿਆ ਆਪਾਂ ਨੂੰ 28-29 ਕਿਲੋ ਪਹਿਲੇ ਸੂਏ ਦਾ, ਦੂਜਾ ਸੂਆ ਚਮਕ ਚਮਕ ਇਹਦੀ ਵੱਛੀ ਦੀ ਬਹੁਤ ਆ। ਇਹ ਵਾਲੀ ਵੱਛੀ ਆ ਬਾਈ ਜਿਹੜੀ ਆਪਾਂ ਲੈਣ ਦੇਣ 1,17,000 ਦੀ ਵੱਛੀ ਦੇ ਦਾਂਗੇ।
ਠੀਕ ਹੈ, 1,17,000 ਦੀ।
17,000 ਦੀ ਬਾਈ। ਅੱਗੇ ਹੁਣੇ ਆਈ ਆ ਬਾਈ ਗੱਡੀ 'ਚ ਹਲੇ ਥੋੜਾ ਟਾਈਮ ਪਹਿਲਾਂ ਹੀ, ਤੇ ਇਹਦਾ ਹਫਤਾ ਰਹਿੰਦਾ ਹੈਗਾ। ਤੋਰੀ ਬੱਤਾ।
ਠੀਕ ਹੈ।
ਰੇਟ ਕੀ ਰਹੂ ਪ੍ਰਦੀਪ?
ਰੇਟ ਇਹਦਾ ਵਾਜਬ ਹੀ ਰਹਿਣਾ ਬਾਈ, 1,10,000 ਰੁਪਏ।
ਦੂਜਾ ਸੂਆ?
ਦੂਜਾ ਸੂਆ ਬਾਈ, ਇਹ ਆਈ ਹੋਈ ਆ ਹਲੇ ਗੱਡੀ 'ਚ ਹੁਣ।
ਸੋ ਇਹ ਤਾਂ ਹਜੇ ਸੋ ਗੱਡੀ ਤੋਂ ਉਤਾਰੀ ਹੈ, ਤਿਆਰੀ ਬਹੁਤ ਸੋਹਣੀ ਹੈ, ਚੰਗੀ ਬਣੂਗੀ।
ਤਿਆਰੀ ਬਹੁਤ ਸੋਹਣੀ ਆ ਬਾਈ,
ਬਾਕੀ ਥਣ ਵੀ ਹੱਥੀਂ ਚਵਾਈ ਵਾਲਾ, ਕੇਰਾਂ ਵਹੀਕਲ ਤੇ ਚੜ੍ਹ ਕੇ ਆਉਂਦਾ ਬਸ, ਉਹਦੇ ਕਰਕੇ ਥੋੜਾ ਗੋਹਾ ਢਿੱਲਾ ਕਰਨ ਲੱਗ ਜਾਂਦਾ। ਦੇਖੋ ਹਵਾਨਾ।
ਬੰਦ।
ਸੋ ਇਹ ਨਗ ਜਿਹੜੇ ਦੱਸੋ ਇੱਥੇ ਵਿਕਰੀ ਵਾਲੇ ਸੀਗੇ, ਮੱਝਾਂ ਵੀ ਹੈਗੀਆਂ ਕਾਫੀ ਸਾਰੀਆਂ। ਉਹ ਵੈਸੇ ਤੁਹਾਨੂੰ ਅਸੀਂ ਇਨਫੋਰਮੇਸ਼ਨ ਦੇਣ ਵਾਸਤੇ ਵੀਡੀਓ ਬਣਾਈ ਹੈ ਵੀ ਤੁਹਾਨੂੰ ਗਾਵਾਂ ਕੁਛ ਦਿਖਾ ਦਿੰਨੇ ਆ, ਬਾਕੀ ਤਸੱਲੀ ਆ ਕੇ ਕਰਨੀ ਹੈ ਤੁਸੀਂ। ਜਿਹੜਾ ਪਸ਼ੂ ਤੁਹਾਨੂੰ ਜੱਚਦਾ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ ਤੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।